ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਵੀਰ ਸਿੰਘ ਭਾਗੀ। ਤੇ ਅੱਜ ਦੀ ਇਹ ਵੀਡੀਓ ਆਪਣੇ ਭਾਗੀ ਮਿਊਜੀਕਲ ਇੰਸਟਰੂਮੈਂਟ ਨਾਂ ਦਾ ਜੋ ਪੇਜ ਹੈ, ਭਾਗੀ ਮਿਊਜੀਕਲ ਹਾਊਸ ਨਾਂ ਦਾ ਜੋ ਪੇਜ ਹੈ, ਆਪਾਂ ਉਸ 'ਤੇ ਵੀਡੀਓ ਪਾ ਰਹੇ ਹਾਂ। ਇਹ ਉਹ ਵੀ ਆਪਣਾ ਪੇਜ ਹੈ ਅਤੇ ਉਹ ਆਪਣਾ ਸ਼ੋਪ ਦਾ ਪੇਜ ਹੈ, ਜੋ ਭਾਗੀ ਮਿਊਜੀਕਲ ਹਾਊਸ ਨਾਂ ਦੀ ਸ਼ੋਪ ਆ ਤਲਵੰਡੀ ਸਾਬੋ ਬਠਿੰਡਾ ਵਿਖੇ। ਤਲਵੰਡੀ ਸਾਬੋ ਵਿਖੇ ਆਪਣੀ ਸ਼ੋਪ ਆ ਇਹ। ਅਤੇ ਇੱਥੇ ਹਰੇਕ ਤਰ੍ਹਾਂ ਦਾ ਸਾਜ਼, ਹਾਰਮੋਨੀਅਮ, ਢੋਲਕ, ਤਬਲਾ, ਮਰਦੰਗ ਢੋਲਕ, ਢੋਲ, ਢੋਲਾਂ ਦੇ ਪੁੜੇ, ਹਾਰਮੋਨੀਅਮ ਰਿਪੇਅਰ ਸਭ ਹੁੰਦਾ ਏ ਟੂ ਜ਼ੈਡ। ਸਾਰਾ ਕੰਮ ਹਾਰਮੋਨੀਅਮ ਦਾ, ਢੋਲਕਾਂ ਦਾ, ਤਬਲੇ ਦੇ ਪੁੜੇ, ਜੋ ਵੀ ਕੁਛ ਹੁੰਦਾ ਅਤੇ ਉਹ ਕੀਤਾ ਜਾਂਦਾ ਇੱਥੇ। ਅਤੇ ਜੇ ਕਿਸੇ ਵੀਰ ਭਾਈ ਨੂੰ ਲਾਗੇ ਤਾਗੇ ਦੇ ਜੋ ਵੀ ਵੀਰ ਆ, ਦੁਕਾਨ ਕਰੀ ਨੂੰ ਹੋ ਗਿਆ ਕਾਫੀ ਟਾਈਮ, ਸਾਲ ਨੂੰ ਹੋਣ ਵਾਲਾ, ਅਤੇ ਪਹਿਲਾਂ ਦੁਕਾਨ ਛੋਟੀ ਸੀ, ਹੁਣ ਦੁਕਾਨ ਵੱਡੀ ਕਰ ਲਈ ਆਪਾਂ। ਅਤੇ ਜੇ ਕਿਸੇ ਵੀਰ ਭਾਈ ਨੇ ਕੋਈ ਵੀ ਸਾਜ਼ ਰਿਪੇਅਰ ਕਰਾਉਣਾ ਹੋਵੇ ਜਾਂ ਨਵਾਂ ਲੈਣਾ ਹੋਵੇ ਤਾਂ ਭਾਗੀ ਮਿਊਜੀਕਲ ਹਾਊਸ 'ਤੇ ਜ਼ਰੂਰ ਇੱਕ ਵਾਰੀ ਵਿਜਿਟ ਕਰੋ, ਪਹੁੰਚੋ। ਅਤੇ ਨਵੇਂ ਪੁਰਾਣੇ ਸਾਜ਼ ਵੀ ਮਿਲਦੇ ਆ। ਜੇ ਕਿਸੇ ਨੇ ਵੀਰ ਨੇ ਸਾਜ਼ ਵੇਚਣੇ ਆ, ਉਹ ਵੀ ਕੱਟੇ ਜਾਣਗੇ, ਅਤੇ ਜੇ ਨਵੇਂ ਲੈਣੇ ਆ, ਉਹ ਵੀ ਆਪਣੇ ਕੋਲੋਂ ਨਵੇਂ ਮਿਲਦੇ ਆ ਸਾਰੇ ਸਾਜ਼। ਭਾਗੀ ਮਿਊਜੀਕਲ ਹਾਊਸ ਤਲਵੰਡੀ ਸਾਬੋ, ਡਾਕਖਾਨੇ ਵਾਲੀ ਗਲੀ, ਗਲੀ ਨੰਬਰ ਸੱਤ, ਦਮਦਮਾ ਸਾਹਿਬ ਦੇ ਲਾਗੇ ਹੀ ਆ। ਅਤੇ ਕੋਈ ਬਾਹਲਾ ਔਖਾ ਰਸਤਾ ਨਹੀਂ, ਨੋਰਮਲ ਰਸਤਾ ਦਮਦਮਾ ਸਾਹਿਬ ਦੇ ਨਾਲ ਹੀ ਆ। ਅਤੇ ਇੱਕ ਵਾਰੀ ਜ਼ਰੂਰ ਪਹੁੰਚੋ, ਕੋਈ ਵੀ ਨਵਾਂ ਪੁਰਾਣਾ ਸਾਜ਼ ਜੋ ਵੀ ਲੈਣਾ, ਉਹ ਆਪਣੀ ਸ਼ੋਪ ਤੋਂ ਜ਼ਰੂਰ ਮਿਲਦਾ। ਅਤੇ ਜੇ ਕੋਈ ਮੋਡੀਫਾਈ ਦਾ ਕੰਮ ਵੀ ਆ, ਕੋਈ ਪੁਰਾਣੇ ਹਾਰਮੋਨੀਅਮ ਹੁੰਦੇ ਆ ਅਤੇ ਉਹ ਵੀ ਰਿਪੇਅਰ ਕੀਤੇ ਜਾਂਦੇ ਆ ਅਤੇ ਉਹਨਾਂ ਨੂੰ ਨਵਾਂ ਵੀ ਬਣਾਇਆ ਜਾਂਦਾ, ਉਹਨਾਂ ਨੂੰ ਮੋਡੀਫਾਈ ਕੀਤਾ ਜਾਂਦਾ ਸਾਜ਼ਾਂ ਨੂੰ। ਕੋਈ ਵੀ ਮਾੜੀ ਮੋਟੀ ਦਿੱਕਤ ਪਰੇਸ਼ਾਨੀ ਕੋਈ ਵੀ ਹੁੰਦੀ ਆ, ਅਤੇ ਜੋ ਵੀ ਲਾਗੇ ਤਾਗੇ ਦੀ ਸਾਧ ਸੰਗਤ ਆ, ਆਪਣਾ ਬਠਿੰਡਾ ਏਰੀਆ, ਬਰਨਾਲਾ ਏਰੀਆ, ਰਤੀਆ ਏਰੀਆ ਜਾਂ ਹਰਿਆਣਾ ਏਰੀਆ, ਸਰਸਾ ਡੱਬਵਾਲੀ, ਕੋਈ ਵੀ ਵੀਰ ਉੱਥੇ ਆਪਣਾ ਪਹੁੰਚ ਸਕਦਾ। ਅਤੇ ਆਪਣੇ ਨੰਬਰ ਹੈਗੇ ਆ ਇਹ। ਅਤੇ ਇਸ ਪੇਜ ਨੂੰ ਫੋਲੋ ਜ਼ਰੂਰ ਕਰੋ ਜੀ, ਅਤੇ ਜੋ ਵੀ ਵੀਰ ਜੁੜਨਾ ਚਾਹੁੰਦੇ ਆ ਇਸ ਪੇਜ ਨਾਲ, ਕਿਉਂਕਿ ਇਸ 'ਤੇ ਆਪਾਂ ਮੰਨ ਲਓ ਹਾਰਮੋਨੀਅਮ ਦੀਆਂ, ਤਬਲਿਆਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ। ਅਤੇ ਜ਼ਰੂਰ ਜੁੜੋ ਜੀ ਇਸ ਪੇਜ ਨਾਲ, ਫੋਲੋ ਕਰੋ ਅਤੇ ਲਾਈਕ, ਕਮੈਂਟ, ਸ਼ੇਅਰ ਅੱਗੇ ਅੱਗੇ ਕਰਦੇ ਜਾਓ, ਕਿਉਂਕਿ ਸੰਗਤਾਂ ਨੂੰ ਪਤਾ ਲੱਗ ਸਕੇ, ਕਿਉਂਕਿ ਇੱਥੇ ਮਰਦੰਗ ਦਾ ਕੰਮ ਸਪੈਸ਼ਲ ਕੀਤਾ ਜਾਂਦਾ। ਤਬਲੇ ਹਾਰਮੋਨੀਅਮ ਦਾ ਕੰਮ ਹੈ ਹੈਗਾ ਹੀ ਹੈਗਾ ਅਤੇ ਮਰਦੰਗ ਦਾ ਕੰਮ ਵੀ ਸਪੈਸ਼ਲ ਕੀਤਾ ਜਾਂਦਾ। ਨਹੀਂ ਆਪਾਂ ਨੂੰ ਦੂਰ ਦੁਰਾਡੇ ਜਾਣਾ ਪੈਂਦਾ ਸੀ, ਹੈ ਨਾ, ਅਤੇ ਹੁਣ ਇੱਥੇ ਆਪਾਂ ਮਰਦੰਗ ਦਾ ਕੰਮ, ਹਾਰਮੋਨੀਅਮ ਦਾ, ਮੋਡੀਫਾਈ ਦਾ ਕੰਮ ਕਿਤੇ ਹੈ ਨਹੀਂ, ਮੋਡੀਫਾਈ ਦਾ ਆਪਾਂ ਕਰਦੇ ਹਾਂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।